Pong Dam ਵਿੱਚੋਂ ਲਕਸ਼ਦੀਪ ਵਰਗਾ ਆਈਲੈਂਡ ਆਇਆ ਬਾਹਰ, ਪਾਣੀ ਵਿੱਚੋਂ ਨਿਕਲੀ ਦੂਸਰੀ ਦੁਨੀਆ। ਹੋਰ ਵੀ ਜ਼ਿਆਦਾ ਹਰਾ ਭਰਾ ਆ ਰਿਹਾ ਆ। ਨਾਲ ਨਾਲ ਕੰਢੇ ਤੇ ਇਹ ਸਥਾਨਿਕ ਲੋਕਾਂ ਦੇ ਪਸ਼ੂ ਚਰਦੇ ਪਏ ਆ। ਤੁਸੀਂ ਗੌਰ ਦੇ ਨਾਲ ਇਹਨਾਂ ਲਹਿਰਾਂ ਵੱਲ ਦੇਖੋ, ਜਿਹੜੀਆਂ ਦਿਲ ਨੂੰ ਛੂੰਹਦੀਆਂ ਆ, ਸਕੂਨ ਦਿੰਦੀਆਂ ਆ। ਆਪਣੇ ਫੈਮਿਲੀ ਦੇ ਨਾਲ ਤੁਸੀਂ ਇੱਥੇ ਪੂਰਾ ਮਜ਼ਾ ਲੈ ਸਕਦੇ ਆ। ਅੰਦਰ ਆ ਕੇ ਬੰਦਾ ਭੁੱਲ ਜਾਂਦਾ ਆ ਕਿ ਬਾਹਰ ਆਲੇ ਦੁਆਲੇ ਇੱਕ ਤਰ੍ਹਾਂ ਸਮੁੰਦਰ ਹੀ ਸਮੁੰਦਰ ਆ ਚਾਰੇ ਪਾਸੇ। ਬਹੁਤ ਜ਼ਿਆਦਾ ਸੰਘਣਾ ਜੰਗਲ ਆ। ਇੱਕ ਵਾਰ ਨਜ਼ਰ ਮਾਰੋ, ਦਰਖਤ ਹੀ ਦਰਖਤ, ਝਾੜੀਆਂ ਹੀ ਝਾੜੀਆਂ। ਰਾਤ ਨੂੰ ਤਾਂ ਬੰਦਾ ਇੱਥੇ ਸੋਚੇ ਵੀ ਨਾ ਆਉਣ ਬਾਰੇ। ਕਿਸ਼ਤੀਆਂ ਚੱਲਦੀਆਂ ਪਈਆਂ ਆ, ਆਲੇ ਦੁਆਲੇ ਟਾਪੂ ਹੀ ਟਾਪੂ ਨਜ਼ਰ ਆ ਰਹੇ ਆ ਤੇ ਸਾਹਮਣੇ ਇੱਕ ਬਿਲਡਿੰਗ ਆ ਜਿਹੜੀ ਦੇਖਣ ਤੋਂ ਲੱਗਦਾ ਆ ਕਿ ਬਹੁਤ ਪੁਰਾਣੀ ਆ। ਤੁਹਾਡਾ ਇੱਥੋਂ ਆ ਕੇ ਜਾਣ ਨੂੰ ਦਿਲ ਨਹੀਂ ਕਰੂਗਾ। ਭਾਜੀ, ਇਹ ਕਿੰਨੇ ਟਾਈਮ ਬਾਅਦ ਰਸਤਾ ਖੁੱਲਦਾ? ਹਰ ਸਾਲ ਖੁੱਲਦਾ ਜਾਂ ਫਿਰ ਕਦੀ ਕਦੀ ਖੁੱਲਦਾ ਆ?
ਕਦੇ ਕਦੇ ਖੁੱਲਦਾ।
ਕਿਉਂਕਿ ਪਿਛਲੇ ਸਾਲ ਹੈ ਨਹੀਂ ਸੀ ਖੁੱਲਾ ਮੇਰੇ ਖਿਆਲ 'ਚ।
ਸਾਲ ਨਹੀਂ ਖੁੱਲਿਆ ਸੀ ਇਹ, ਤਿੰਨ ਤਿੰਨ ਸਾਲਾਂ ਬਾਅਦ ਖੁੱਲਾ ਦੁਬਾਰਾ।
ਦੇਖ ਲਓ ਨਾ, ਤਿੰਨ ਸਾਲ ਬਾਅਦ ਮੌਕਾ ਮਿਲਿਆ ਇਹ ਰਸਤਾ ਦੇਖਣ ਦਾ।
ਹਾਂਜੀ।
ਸੱਤ ਸਮੁੰਦਰੋਂ ਪਾਰ ਅਸੀਂ ਆਪਣੀ ਮੰਜ਼ਿਲ ਉੱਤੇ ਪਹੁੰਚ ਚੁੱਕੇ ਆ। ਤੁਸੀਂ ਪੜ੍ਹ ਸਕਦੇ ਆ, ਲਿਖਿਆ ਹੋਇਆ ਆ welcome to Raisar Island. Full complete video ਦੇਖਣ ਵਾਸਤੇ ਥੱਲੇ ਲਿੰਕ ਦਿੱਤਾ ਹੋਇਆ, ਲਿੰਕ ਤੇ ਕਲਿੱਕ ਕਰੋਗੇ YouTube ਉੱਤੇ ਫੁੱਲ ਵੀਡੀਓ ਨਿਕਲ ਜੇਗੀ। ਚੈਨਲ ਦਾ ਨਾਮ ਹੈ P B seven rider. ਧੰਨਵਾਦ।